PB Today channel ਤੇ ਤੁਹਾਡਾ ਸਵਾਗਤ ਹੈ। ਹਜ਼ਰਤ ਪੰਜ ਪੀਰ ਦਰਬਾਰ ਲੱਖਦਾਤਾ ਭਰੋਮਜਾਰਾ ਵਿਖੇ ਸੂਫੀਆਨਾ ਸਮਾਗਮ ਸਮੂਹ ਸੰਗਤਾਂ ਅਤੇ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਸਾਈਂ ਪੱਪਲ ਸ਼ਾਹ, ਪ੍ਰਧਾਨ ਸੂਫੀਆਨਾ ਦਰਗਾਹ ਪ੍ਰਬੰਧਕ ਕਮੇਟੀ ਪੰਜਾਬ ਦੀ ਅਗਵਾਈ ਵਿੱਚ ਕਰਵਾਇਆ ਗਿਆ। ਇਸ ਸਮਾਗਮ ਵਿੱਚ ਵੱਖ-ਵੱਖ ਦਰਗਾਹਾਂ ਅਤੇ ਦਰਬਾਰਾਂ ਤੋਂ ਸੰਤਾਂ ਮਹਾਂਪੁਰਸ਼ਾਂ ਨੇ ਸ਼ਮੂਲੀਅਤ ਕੀਤੀ, ਜਿਸ ਵਿੱਚ ਸੰਤ ਕੁਲਵੰਤ ਰਾਮ ਭਰੋਮਜਾਰਾ, ਪ੍ਰਧਾਨ ਸ਼੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾ ਸੁਸਾਇਟੀ ਪੰਜਾਬ, ਸਾਈਂ ਸਾਧੂ ਸ਼ਾਹ ਕਟਾਰੀਆਂ, ਸਾਈਂ ਲਖਵੀਰ ਸ਼ਾਹ ਕਟਾਰੀਆਂ, ਸਾਈਂ ਸੋਮੇ ਸ਼ਾਹ ਦੋਸਾਂਝਕਲਾਂ, ਸਾਈਂ ਕੁਲਰਾਜ ਮੁਹੰਮਦ, ਸਾਈਂ ਅਵਿਨਾਸ਼ ਸ਼ਾਹ ਕੋਟ ਫਤੂਹੀ, ਸਾਈਂ ਮਨਜੀਤ ਸਾਬਰੀ, ਸਾਈਂ ਲੱਡੂ ਸ਼ਾਹ, ਸਾਈਂ ਅਮਰਜੀਤ, ਬਾਬਾ ਪ੍ਰੇਮ ਸ਼ਾਹ, ਬੀਬੀ ਰਾਧਾ, ਬਾਬਾ ਬਿੱਲੇ ਸ਼ਾਹ ਵਿਸ਼ੇਸ਼ ਤੌਰ ਤੇ ਹਾਜ਼ਰ ਹੋਏ। ਇਸ ਮੌਕੇ ਸੂਫੀ ਗਾਇਕ ਰਾਜਨ ਮੱਟੂ, ਗਿੱਲ ਸਿਸਟਰ, ਸੱਤੀ ਖੋਖੇਵਾਲੀਆ, ਸਾਬਰੀ ਸਾਹਿਬ ਅਤੇ ਕੌਰ ਸਿਸਟਰ ਨੇ ਮਹਿਫਲ ਵਿੱਚ ਚੰਗੇ ਰੰਗ ਭਰੇ। ਇਸ ਮੌਕੇ ਸਾਈ ਪੱਪਲ ਸ਼ਾਹ ਭਰੋਮਜਾਰਾ ਨੇ ਆਏ ਹੋਏ ਮਹਿਮਾਨਾਂ ਅਤੇ ਮਹਾਂਪੁਰਸ਼ਾਂ ਨੂੰ ਵਿਸ਼ੇਸ਼ ਤੌਰ ਤੇ ਜੀ ਆਇਆਂ ਆਖਿਆ ਅਤੇ ਉਹਨਾਂ ਦਾ ਮਾਣ ਸਨਮਾਨ ਕੀਤਾ। ਸਮਾਗਮ ਵਿੱਚ ਉਚੇਚੇ ਤੌਰ ਤੇ ਸ਼ਾਮਿਲ ਹੋਏ ਹਲਕਾ ਇੰਚਾਰਜ ਆਮ ਆਦਮੀ ਪਾਰਟੀ ਕੁਲਜੀਤ ਸਿੰਘ ਸਰਹਾਲ ਅਤੇ ਸੀਨੀਅਰ ਆਗੂ ਮੈਡਮ ਹਰਜੋਤ ਕੌਰ ਲੋਟੀਆ ਨੇ ਆਏ ਹੋਏ ਮੇਲਾ ਪ੍ਰੇਮੀਆਂ ਨੂੰ ਸ਼ੁਭਕਾਮਨਾਵਾਂ ਭੇਟ ਕੀਤੀਆਂ। ਸਮਾਗਮ ਵਿੱਚ ਚੇਅਰਮੈਨ ਬਲਵੀਰ ਕਰਨਾਣਾ, ਲਖਵੀਰ ਪਾਲ ਪੰਚ, ਕਿਸ਼ੋਰੀ ਲਾਲ ਸਰਪੰਚ ਚੱਕ ਗੁਰੂ, ਜਸਵਿੰਦਰ ਪੱਪੂ, ਇੰਦਰਜੀਤ ਸਿੰਘ ਕੁਲਥਮ, ਕੇਵਲ ਕਾਮਾ, ਕੁਲਵੰਤ ਸਿੰਘ, ਕੁਲਵਿੰਦਰ ਫਰਾਲਾ, ਮਨਜੀਤ ਬੁਰਜ ਕੰਧਾਰੀ, ਰਾਮ ਪ੍ਰਿੰਸ ਗੋਬਿੰਦਪੁਰੀ, ਸੰਤ ਰਾਮ, ਸਤਪਾਲ ਦੀਪੂ ਚੱਕ ਮਡੇਰਾ ਅਤੇ ਹੋਰ ਪਤਵੰਤੇ ਵਿਸ਼ੇਸ਼ ਤੌਰ ਤੇ ਸ਼ਾਮਿਲ ਹੋਏ। ਤੁਸੀਂ ਦੇਖ ਰਹੇ ਹੋ AMD ਦੇਸ ਰਾਜ ਬੰਗਾ ਦੀ ਵਿਸ਼ੇਸ਼ ਰਿਪੋਰਟ ਅਤੇ ਆਪਣੇ ਇਲਾਕੇ ਦੀਆਂ ਹੋਰ ਖਬਰਾਂ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰੋ ਜੀ। ਧੰਨਵਾਦ।
ਮੇਰੇ ਸਖੀ ਸੁਲਤਾਨ ਤੇ ਸਖੀ ਸੁਲਤਾਨ ਦੇ ਦਰ ਤੇ ਹਾਜ਼ਰੀਆਂ ਦੇ ਰਹੇ ਹੋ ਤੇ ਬਹੁਤ
ਸਾਈਆਂ, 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 ਸਾਈਆਂ।
ਮੈਂ ਬੰਦਨਾ ਕਰਦਾ ਜੀ, ਮਾਲਕਾ ਆਪਣੇ ਚਰਨੀਂ ਲਾ ਲਓ। ਸਤਿਗੁਰ ਜੀ ਤੈਨੂੰ ਅਰਜ਼ ਗੁਜ਼ਾਰਾਂ, ਸਤਿਗੁਰ ਜੀ ਤੈਨੂੰ ਅਰਜ਼ ਗੁਜ਼ਾਰਾਂ, ਸਤਿਗੁਰ ਜੀ ਤੈਨੂੰ ਅਰਜ਼ ਗੁਜ਼ਾਰਾਂ।
ਜੋੜ ਲਵੋ ਆਪਣੇ ਸੰਗ ਤਾਰਾਂ,
ਜੋੜ ਲਵੋ ਆਪਣੇ ਸੰਗ ਤਾਰਾਂ, ਰਹਾ ਸਿਮਰਨ, ਰਹਾ ਸਿਮਰਨ, ਰਹਾ ਸਿਮਰਨ ਕਰਦਾ ਜੀ, ਰਹਾ ਸਿਮਰਨ ਕਰਦਾ ਜੀ, ਗੁਰੂ ਜੀ ਆਪਣੇ ਚਰਨੀਂ ਲਾ ਲਓ।
ਮੈਂ ਤੁਹਾਡਾ ਆਪਣਾ ਸਿੰਗਰ ਸੰਗੀਤ ਨਾਗਰ ਜੀ ਔਰ ਮੇਰੇ ਨਾਲ ਜੀ ਮਿੰਟੂ ਭਾਜੀ। ਇਸ ਮੇਲੇ ਦੇ ਜਿੰਨੇ ਵੀ ਦੇਸ਼ ਵਿਦੇਸ਼ਾਂ ਵਿੱਚ ਲੋਕ ਦੇਖ ਰਹੇ ਨੇ, ਸਭ ਨੂੰ ਅਸੀਂ ਲੱਖ ਲੱਖ ਵਧਾਈ ਦਿੰਦੇ ਹਾਂ ਔਰ ਸਾਈਂ ਜੀ ਸਭ ਤੇ ਆਪਣੀ ਕਿਰਪਾ ਕਰਨ, ਸਾਰੇ ਦੇ ਮਿਹਰ ਭਰੇ ਹੱਥ ਰੱਖਣ। ਔਰ PB Today ਅਸੀਂ ਬਹੁਤ ਬਹੁਤ ਚੈਨਲ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਆਪਣਾ ਇੰਨਾ ਕੀਮਤੀ ਟਾਈਮ।
ਪੰਜਾਬ ਟੁਡੇ ਦੇਖਣ ਵਾਲੇ ਸਾਰੀ ਸੰਗਤਾਂ ਨੂੰ ਬਹੁਤ ਬਹੁਤ ਜ਼ਿਆਦਾ ਸ਼ੁਕਰਗੁਜ਼ਾਰ ਹਾਂ ਸਾਰਿਆਂ ਦਾ, ਔਰ ਜਿੰਨੇ ਵੀ ਇਸ ਚੈਨਲ ਨੂੰ ਦੇਖਣ ਵਾਲੇ ਨੇ, ਸਭ ਦਾ ਬਹੁਤ ਸ਼ੁਕਰਗੁਜ਼ਾਰ ਹਾਂ। ਔਰ ਅੱਜ ਦਾ ਮੇਲਾ ਹਜ਼ਰਤ ਪੀਰ ਲੱਖਦਾਤਾ ਸਰਕਾਰ, ਪਿੰਡ ਭਰੋਮਜਾਰਾ ਔਰ ਇਸ ਦਰਬਾਰ ਦੇ ਗੱਦੀਨਸ਼ੀਨ ਸਾਈਂ ਪੱਪਲ ਸ਼ਾਹ ਸਰਕਾਰ, ਮੇਰੇ ਵੱਲੋਂ ਜਿੰਨੇ ਵੀ ਸੇਵਾਦਾਰ, ਜਿੰਨੇ ਵੀ ਫਕੀਰ ਇਸ ਦਰਬਾਰ ਵਿੱਚ ਆਏ ਨੇ, ਅੱਜ ਦੇ ਮੇਲੇ ਦੇ ਸਭ ਨੂੰ ਬਹੁਤ ਜ਼ਿਆਦਾ ਮੁਬਾਰਕਾਂ ਔਰ PB Today ਵਾਲਿਆਂ ਨੂੰ ਬਹੁਤ ਜ਼ਿਆਦਾ ਮੁਬਾਰਕਾਂ ਨੇ। ਔਰ PB Today ਦੇਖਣ ਵਾਲਿਆਂ ਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਕਰੋ। Thank you so much.
ਜੀ ਔਰ PB Today ਸਾਡੇ ਬਹੁਤ ਹੀ ਸਤਿਕਾਰਯੋਗ ਵੱਡੇ ਭਾਜੀ ਦੇਸ ਰਾਜ ਬੰਗਾ ਜੀ, ਇਹਨਾਂ ਨੂੰ ਵੀ ਬਹੁਤ ਬਹੁਤ ਮੁਬਾਰਕਾਂ ਜੀ। ਸੋ ਮਾਲਕ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ। ਸਾਈਂ ਜੀ ਨੂੰ ਬਹੁਤ ਬਹੁਤ ਮੁਬਾਰਕਾਂ। ਦੇਸ਼ ਵਿਦੇਸ਼ ਵਿੱਚ ਜਿਹੜੀ ਸੰਗਤ ਵਸ ਰਹੀ ਹੈ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ। Thank you.
ਖੁਸ਼ੀ ਦਾ ਦਿਨ ਆ, ਲੱਖਾਂ ਵਾਲੀ ਦਾਤੇ ਅੱਜ ਸਭ ਦੇ ਕਾਰਜ ਸੰਪੂਰਨ ਕਰਨ ਤੇ ਹਾਜ਼ਰ ਨਾਜ਼ਰ ਹੋ ਕੇ ਸਭ ਦੇ ਦੁੱਖ ਹਰਨ, ਇਹੀ ਦੁਆ ਫਕੀਰ ਦੀ ਹੁੰਦੀ ਆ। ਤੇ ਅੱਜ
ਸਾਹਿਬਾਨਾਂ ਨੂੰ, ਸਾਰੇ ਹੀ ਪ੍ਰਬੰਧਕਾਂ ਨੂੰ ਬਹੁਤ ਬਹੁਤ ਮੈਂ ਆਪਣੇ ਤਹਿ ਦਿਲ ਤੋਂ ਮੁਬਾਰਕਬਾਦ ਦਿੰਦੀ ਹਾਂ। ਤੇ ਨਾਲ ਦੀ ਨਾਲ ਪੱਪਲ ਸਾਹਿਬ ਜੀ ਨੂੰ ਮੇਰੀ ਇਹ ਵੀ ਬੇਨਤੀ ਆ ਕਿ ਜਿਵੇਂ ਆਪਾਂ ਜਿਹੜਾ ਸੂਫੀਆਨਾ ਸਮਾਗਮ ਇੱਥੇ ਕਰਵਾਇਆ, ਜੇ ਹੋ ਸਕੇ ਤਾਂ ਆਪਾਂ ਹੋਰ ਕੋਈ ਪਿੰਡ ਦੇਖ ਕੇ ਆਪਾਂ ਉੱਥੇ ਵੀ ਕਰਵਾਈਏ, ਤਾਂ ਕਿ ਆਪਾਂ ਲੋਕਾਂ ਨੂੰ ਵੱਧ ਤੋਂ ਵੱਧ ਜਿਹੜਾ ਆ ਉਹ ਸੂਫੀਆਨਾ ਦੇ ਨਾਲ ਆਪਾਂ ਜੋੜ ਸਕੀਏ।